ਮਾਂ ਬਾਪ ਬੱਚਿਆਂ ਵਾਸਤੇ ਬਹੁਤ ਕੁਛ ਕਰਦਾ ਹੈ ਔਰ ਬੱਚੇ ਮਾਂ ਪਿਓ ਨੂੰ ਅੱਜ ਕੱਲ੍ਹ ਕੁਛ ਨਹੀਂ ਸਮਝਦੇ। ਪਹਿਲਾਂ ਛੋਟੇ ਹੁੰਦੇ ਤਾਂ ਉਹ ਕਹਿੰਦਾ, "ਮੇਰੀ ਮਾਂ ਹੈ, ਮੇਰੀ ਮਾਂ ਹੈ, ਮੇਰੀ ਮਾਂ ਹੈ।" ਜਦੋਂ ਕਿ ਵਿਆਹੇ ਜਾਂਦੇ ਆ, ਉਹ ਕਹਿੰਦਾ, "ਤੂੰ ਸਾਂਭ," ਉਹ ਕਹਿੰਦਾ, "ਤੂੰ ਸਾਂਭ, ਤੇਰੀ ਹੈ, ਤੇਰੀ ਹੈ।" ਮੈਂ ਉੱਥੇ ਇਹ ਲਿਖਿਆ ਹੈਗਾ, ਕਹਿੰਦਾ, ਉੱਥੇ ਲੋੜ ਨਹੀਂ ਕਿੱਕਰਾਂ ਬੇਰੀਆਂ ਦੀ, ਜਿੱਥੇ ਬੋਹੜਾਂ ਦੀ ਠੰਡੜੀ ਛਾਂ ਹੋਵੇ। ਉਹਨੂੰ ਲੋੜ ਨਹੀਂ ਤੀਰਥ ਜਾਣ ਦੀ, ਜਿਹਦੇ ਘਰ ਰੱਬ ਵਰਗੇ ਪਿਓ ਤੇ ਮਾਂ ਹੋਵੇ। ਕਹਿੰਦਾ, ਹਰ ਚੀਜ਼ ਬਾਜ਼ਾਰੋਂ ਮਿਲਦੀ ਹੈ, ਉਹ ਬਾਜ਼ਾਰ ਨਾ ਲੱਭੇ, ਜਿੱਥੋਂ ਮਿਲਦੇ ਪਿਓ ਤੇ ਮਾਂ ਹੋਵੇ। ਕਹਿੰਦਾ, ਭਲੇ ਦੇ ਕਰੋ ਕੰਮ ਸਾਰੇ, ਜਿਸ ਦੇ ਨਾਲ ਮਾਂ ਪਿਓ ਦਾ ਉੱਚਾ ਨਾਂ ਹੋਵੇ। ਕਹਿੰਦਾ, ਉਸ ਦਰਖਤ ਦਾ ਕੀ ਫਾਇਦਾ, ਜਿਹਦੇ ਫੁੱਲ ਤੇ ਫਲ ਨਾ ਹੁੰਦੀ ਛਾਂ ਹੋਵੇ।